ਬਾਬਾ ਨੋਜ ਸਿੰਘ ਜੀ ਦੀ ਸਮਾਧ, ਬਾਬਾ ਨੋਜ ਸਿੰਘ ਜੀ ਦੀ ਜਗ੍ਹਾ ਹੈ।
ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਹਰਿਮੰਦਰ ਸਾਹਿਬ ਸਰੋਵਰ।
ਡਾਂਗਾਂ ਉੱਤੇ ਛਵੀਆਂ ਦੇ ਵਾਰ ਹੇਠਾਂ। ਹੋ ਬੀਟਦੀਆਂ ਡਾਂਗਾਂ ਉੱਤੇ, ਬੀਟਦੀਆਂ ਡਾਂਗਾਂ ਉੱਤੇ, ਛਵੀਆਂ ਦੇ ਵਾਰ ਹੇਠਾਂ। ਸੋ ਸੋ ਮਨ ਸੂਰ ਇੱਕ, ਸੋ ਸੋ ਮਨ ਸੂਰ ਇੱਕ, ਵਾਰ ਸੂਲੀ ਚੜ੍ਹੇ ਨੇ। ਸੋ ਸੋ ਮਨ ਸੂਰ ਇੱਕ, ਵਾਰ ਸੂਲੀ ਚੜ੍ਹੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬੇ ਸ਼ਹੀਦ ਦਾ ਗੁਰਦੁਆਰਾ। ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਹਰਿਮੰਦਰ ਸਾਹਿਬ ਸਰੋਵਰ। ਤੇ ਇਹ ਇਤਿਹਾਸ, ਇਹ ਸ਼ਹਾਦਤਾਂ ਦੇ ਕਰਕੇ ਖੜੇ ਆ ਜੀ ਆਪਾਂ ਹਿੰਦੁਸਤਾਨ 'ਚ। ਦੇਖ ਲਓ ਹੈ।
ਮੁਸਲਮਾਨ ਬਣ ਜਾਓ, ਠੀਕ ਹੈ। ਤੇ ਪਰ ਜਿਹੜੇ ਸਿੱਖ ਸੀ, ਉਹਨਾਂ ਨੇ ਇਹ ਚੀਜ਼ ਨਹੀਂ ਸੀ ਮੰਨੀ। ਉਹਨਾਂ ਨੇ ਕਿਹਾ, ਅਸੀਂ ਤੁਹਾਡੇ ਬੱਚਿਆਂ ਦੇ ਟੋਟੇ ਕਰਕੇ ਨਾ ਤੇ ਤੁਹਾਡੇ ਗਲਾਂ 'ਚ ਹਾਰ ਪਾ ਦਾਂਗੇ, ਤੁਹਾਡੇ ਬੱਚਿਆਂ ਨੂੰ ਇਸ ਤਰ੍ਹਾਂ ਮਤਲਬ ਮਾਰ ਦਾਂਗੇ ਤੇ ਤੁਸੀਂ ਮੁਸਲਮਾਨ ਹੋ ਜਾਓ। ਲੇਕਿਨ ਉਹ ਮੁਸਲਮਾਨ ਨਹੀਂ ਹੋਏ, ਕਿਉਂਕਿ ਉਹ ਆਪਣੀ ਕੌਮ ਦੇ ਵਿੱਚ ਹਿੱਤ ਦੇ ਵਿੱਚ ਰਹੇ, ਆਪਣੀ ਸਿੱਖ ਕੌਮ ਦੇ, ਠੀਕ ਹੈ, ਕੱਟੜਤਾ ਦੇ ਵਿੱਚ ਰਹੇ, ਪਰ ਮੁਸਲਮਾਨ ਨਹੀਂ ਬਣੇ। ਉਹਨਾਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਕੇ ਆਪਣੀ ਝੋਲੀ ਵਿੱਚ ਪਾਏ। ਉਹ ਮਾਤਾ ਪਵਾਉਣ ਡਈ ਨਾ ਬੱਚੇ ਨੂੰ, ਹਨਾ। ਸਰ, ਮੇਰਾ ਨਾਮ ਜਗਤਾਰ ਸਿੰਘ ਹੈ। ਇਹ ਕਲਾਕ੍ਰਿਤੀਆਂ ਹੀ ਬੱਚਿਆਂ ਨੂੰ ਸਮਝਾਉਣ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਜੋ ਕੁਝ ਵੀ ਸਿੱਖੀ ਨੇ ਅੱਜ ਤੱਕ ਸਿੱਖੀ ਦੇ ਨਾਲ ਘਾਣ ਹੋਇਆ, ਉਹਦੇ ਬਾਰੇ ਇਹ ਜਾਣਕਾਰੀ ਦਿੱਤੀ ਹੋਈ ਹੈ, ਛੋਟੇ ਬੱਚਿਆਂ ਨੂੰ, ਸਾਡਿਆਂ ਨੂੰ ਪਤਾ ਲੱਗ ਸਕੇ।
ਕਿਉਂਕਿ ਅੱਜ ਕੱਲ੍ਹ ਜਿਹੜਾ ਹੈ ਨਾ, ਅੱਜ ਕੱਲ੍ਹ ਲੋਕ ਥੋੜ੍ਹੇ ਜਿਹੇ ਲਾਲਚ ਵਿੱਚ ਆ ਕੇ ਆਪਣਾ ਧਰਮ ਪਰਿਵਰਤਨ ਕਰੀ ਜਾਂਦੇ ਆ।
ਠੀਕ ਹੈ ਜੀ। ਹਾਂਜੀ,
ਇਹ ਬਹੁਤ ਵਧੀਆ ਤੁਹਾਡੀ ਕੋਸ਼ਿਸ਼ ਹੈ ਤੇ ਤੁਸੀਂ ਹੋਰ ਕੀ ਪ੍ਰੇਰਿਤ ਕਿਸ ਤਰੀਕੇ ਨਾਲ ਕਰਦੇ ਆ?
ਅਸੀਂ ਬੱਚਿਆਂ ਨੂੰ ਇਹੋ ਜਿਹੀਆਂ ਸਿਨਰੀਆਂ, ਜਿਵੇਂ ਗੌਰਮੈਂਟ ਆ, ਭਾਵੇਂ ਪੰਜਾਬ ਗੌਰਮੈਂਟ ਹੀ ਹੈ, ਵੇਖੋ ਅਸੀਂ ਸਾਡੀ ਇਹੋ ਹੀ ਆ ਪੰਜਾਬੀ ਹਰ ਸਕੂਲ 'ਚ 24 ਘੰਟੇ, ਮਤਲਬ ਕਿ ਜਿਸ ਤਰ੍ਹਾਂ ਪੂਰੀ ਪੰਜਾਬੀ ਹੀ ਲਾਗੂ ਕੀਤੀ ਜਾਵੇ। ਸਾਡੇ ਸਿੱਖਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇ। ਜੋ ਵੀ ਸਾਡੇ ਸਿੱਖ ਇਤਿਹਾਸ ਦੇ ਵਿੱਚ ਹੈ, ਉਹ ਸਭ ਕੁਝ ਸਾਡੇ ਬੱਚਿਆਂ ਨੂੰ ਸਿਖਾਇਆ ਜਾਵੇ, ਪੜ੍ਹਾਇਆ ਜਾਵੇ, ਲਿਖਾਇਆ ਜਾਵੇ, ਤਾਂ ਕਿ ਸਾਡੇ ਬੱਚਿਆਂ ਨੂੰ ਰਹਿੰਦੀ ਦੁਨੀਆ ਤੱਕ ਇਹ ਪਤਾ ਲੱਗ ਸਕੇ ਕਿ ਸਾਡੇ ਜਿਹੜੇ ਵੱਡੇ ਵਡੇਰੇ ਸੀ, ਚਾਹੇ ਜਾਂ ਸਾਡੀ ਜਿਹੜੀ ਵਿਰਾਸਤਾਂ ਵਾ, ਜਿਵੇਂ ਸਾਡੀਆਂ ਪੁਰਾਣੀਆਂ ਵਿਰਾਸਤਾਂ ਢਾਈ ਜਾਂਦੇ ਆ, ਚਾਹੇ ਨਵੀਆਂ ਬਣਾਈ ਜਾਂਦੇ ਆ, ਫਿਰ ਉਹ ਬੱਚਿਆਂ ਦਾ ਇਤਿਹਾਸ, ਉਹ ਸਾਡਾ ਇਤਿਹਾਸ ਖਤਮ ਕਰੀ ਜਾਂਦੇ ਇਸ ਤਰ੍ਹਾਂ।